ਰਾਣਾ ਰਾਣਾ ਤੁਸੀ ਆ ਗਏ ਨਾ ਅਕਸਰ ਇਹ ਜੇ ਦੁਨੀਆ ਮੇ ਨਾਮ ਰੋਸ਼ਨ ਕਰਦਾ ਹੈ ਬਹੁਤ اچھا ਲੱਗਦਾ ਹੈ ਨਵੇਂ ਸਾਲ ਦੀ ਰਾਤ ਆਪਣੇ ਸ਼ਹਿਰ ਲੁਧਿਆਣੇ ਵਿੱਚ ਖੂਬ ਰੌਣਕਾਂ ਲਾਉਣ ਤੋਂ ਬਾਅਦ ਦਿਲਜੀ ਦਸਾਂਝਿੱਤੇ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮਿਲਣ ਤੇ ਖਾਸ ਇੰਟਰਵਿਊ ਹੋਈ ਮੋਦੀ ਸਾਹਿਬ ਨੇ ਵੀ ਰਾਜ ਕੇ ਪੰਜਾਬ ਦੇ ਸ਼ਹਿਰ ਦਿਲਜੀ ਦਸਾਂਝ ਦੀ ਤਾਰੀਫ ਕੀਤੀ ਸੋ ਇੰਟਰਵਿਊ ਵਿੱਚ ਕੀ ਕੀ ਗੱਲਾਂ ਹੋਈਆਂ ਤੁਹਾਨੂੰ ਪੂਰੀ ਇੰਟਰਵਿਊ ਦਿਖਾਉਣੇ ਆ ਸੋ ਪੰਜਾਬੀ 뮤직 ਇੰਡਸਟਰੀ ਤੇ ਪੰਜਾਬ ਦੇ ਲਈ ਬਹੁਤ ਮਾਣ ਦੀ ਗੱਲ ਆ ਕਿ ਇੱਕ ਪੰਜਾਬੀ ਸਿੰਗਰ ਨੂੰ ਇੰਨਾ ਮਾਣ ਸਤਿਕਾਰ ਮਿਲ ਰਿਹਾ ਸੋ ਜਿੰਨੇ ਵੀ ਦਿਲਜੀ ਦਸਾਂਝ ਦੇ ਫੈਨ ਆ ਕਮੈਂਟਾਂ ਵਿੱਚ ਜ਼ਰੂਰ ਲਿਖੋ ਪੰਜਾਬੀ ਆਗੇ ਹੋਏ ਤੇ ਨਾਲ ਦੇ ਨਾਲ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ ਆਓ ਹੁਣ ਤੁਹਾਨੂੰ ਆਪਾਂ ਉਹ ਇੰਟਰਵਿਊ ਦਿਖਾਉਣੇ ਆ के गांव का एक लड़का जब दुनिया में नाम रोशन करता है तो अच्छा लगता है आपके परिवार ने नाम दिल जीत रखा तो आप जीतते ही जाते हो लोगों को हम पढ़ते थे कि मेरा भारत महान जब मैं भारत घूमा जी पूरा तो मेरे को पता चला ये क्यों कहते हैं मेरा भारत महान सचमुच में भारत की एक अपना शक्ति है भारत में सबसे बड़ा कोई जादू जिसको कह लो तो वो योग है जिसने योगा को अनुभव किया है वो उसकी ताकत जानता मैंने आपका इंटरव्यू देखा था सर अभी खाली में हमारे लिए आप प्रधानमंत्री एक बहुत बड़ा पद है तो हम शायद एक जो उसके पीछे एक माँ और बेटा और इंसान है वो कई बार वो हो जाता है क्योंकि एक औदा बहुत बड़ा है जब आप अपने माँ को लेके और गंगा मैया को लेके वो दिल भरा वो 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 टच होता था एक्चुअली ये दिल से बात निकली है तभी दिल तक गई ਓ ਕਹਿੰਦੇ ਕਿੱਥੇ ਹੈ ਤੇਰਾ ਰੱਬ ਦਿਸਦਾ ਹੀ ਨਹੀਂ ਮੈਂ ਕਿਹਾ ਅੱਖਾਂ ਬੰਦ ਕਰ ਧਿਆਨ ਧਰ ਮਹਿਸੂਸ ਕਰ ਗੁਰੂ ਨਾਨਕ ਤਾਂ ਅੰਗ ਸੰਗ ਹੈ ਤੂੰ ਹੀ ਬਸ ਗੈਰ ਹਾਜ਼ਰ ਹੈ ਗੁਰੂ ਨਾਨਕ ਗੁਰੂ ਨਾਨਕ ਗੁਰੂ ਨਾਨਕ